ਯਾਰ, ਇੰਨੀ ਮਿਹਨਤ ਤੇਰੀ। ਨਕੋਦਰ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹੈ Ekta Lehar ਦੀ ਟੀਮ, ਜਿੱਥੇ ਕਿ ਅੱਜ ਛਾਂਦਾਰ ਬੂਟੇ ਲਗਾਏ ਜਾ ਰਹੇ ਨੇ। ਬੂਟਿਆਂ ਦੀ ਬਹੁਤ ਲੋੜ ਆ, ਬੂਟੇ ਘਟ ਰਹੇ ਨੇ, ਦਰਖਤ ਵੱਢੇ ਜਾ ਰਹੇ ਨੇ ਔਰ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਆਪਾਂ ਦੇਖਿਆ ਕਿ ਦਰਖਤਾਂ ਨੂੰ ਅ, ਅ, ਨਾੜ ਦੇ ਨਾਲ ਅੱਗ ਵੀ ਲੱਗੀ ਆ। ਤਹਿਸੀਲ ਕੰਪਲੈਕਸ ਦੇ ਵਿੱਚ ਅੱਜ ਵਧੀਆ ਉਪਰਾਲਾ ਇੱਕ ਹੋਇਆ ਆ, ਜਿੱਥੇ ਕਿ ਅੱਜ ਤਹਿਸੀਲਦਾਰ ਸਾਹਿਬ ਵੱਲੋਂ ਔਰ ਸਾਰੇ ਮਹਿਕਮੇ ਵੱਲੋਂ ਅੱਜ ਛਾਂਦਾਰ ਬੂਟੇ ਲਗਾਏ ਗਏ ਨੇ। ਇੱਕ ਵਧੀਆ ਕਦਮ ਕਵਾਂਗੇ, ਗੱਲਬਾਤ ਕਰਾਂਗੇ। ਅ, ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ।
ਸਤਿ ਸ਼੍ਰੀ ਅਕਾਲ ਜੀ। ਏਕਤਾ ਲਹਿਰ ਦੀ ਸਾਰੀ ਟੀਮ ਦਾ ਅਸੀਂ ਆਪਣੀ ਤਹਿਸੀਲ ਕੰਪਲੈਕਸ ਵਿੱਚ ਆਉਣ ਤੇ ਜੀ ਆਇਆਂ ਆਖਦੇ ਹਾਂ, ਸਾਰਿਆਂ ਨੂੰ welcome ਆਖਦੇ ਹਾਂ ਤੇ ਜਿੰਨੇ ਵੀ ਪ੍ਰੈਸ ਦੇ ਰਿਪੋਰਟਰ, ਸਾਡੇ ਪ੍ਰੈਸ ਭਾਈਚਾਰਾ ਨਕੋਦਰ ਦਾ ਪਹੁੰਚਿਆ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ welcome ਹੈ ਜੀ।
ਸਰ, ਅੱਜ ਇੱਕ ਵਧੀਆ ਉਪਰਾਲਾ ਤੁਸੀਂ ਕੀਤਾ, ਬੂਟੇ ਲਾ ਰਹੇ ਹੋ, ਬੂਟਿਆਂ ਦੀ ਬਹੁਤ ਸਖਤ ਲੋੜ ਹੈ।
ਅਸਲ ਸਾਡੇ ਅਸੀਂ ਨਾ ਜਦੋਂ ਅ, ਗੱਡੀ ਦੇ ਵਿੱਚ ਸਵੇਰੇ ਸ਼ਾਮ ਆਈਦਾ, ਦੇਖੀਦਾ ਵੀ ਇੰਨਾ ਕੁ ਜ਼ਿਆਦਾ ਗਰਮੀ ਆ ਵੀ ਏਸੀ ਲਗਾਉਣ ਦੇ ਬਾਵਜੂਦ ਵੀ ਗੱਡੀ ਦੇ ਵਿੱਚ ਗਰਮੀ ਲੱਗਦੀ ਆ। ਤੇ ਅਸੀਂ ਮਹਿਸੂਸ ਕਰਦੇ ਹਾਂ ਵੀ ਜਿਹੜੇ ਸਾਡੇ ਕਈ ਵੀਰ ਖੇਤਾਂ 'ਚ ਕੰਮ ਕਰਦੇ ਆ ਜਾਂ ਸੜਕਾਂ ਤੇ ਕੰਮ ਕਰਦੇ ਆ, ਮਜ਼ਦੂਰੀ ਕੰਮ ਕਰ ਕੰਮ ਕਰਦੇ ਆ, ਵੀ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ। ਉਹ ਸੋਚ ਕੇ ਅਸੀਂ ਦੇਖਿਆ ਵੀ ਅਸੀਂ ਇੱਕ ਮੁਹਿੰਮ ਚਲਾਈਏ ਵੀ ਸਾਡੇ ਵੱਲ ਦੇਖ ਕੇ ਜਿੱਦਾਂ ਵੱਧ ਤੋਂ ਵੱਧ ਲੋਕੀ ਦਰਖਤ ਲਾਉਣ, ਕਿਉਂਕਿ ਹੁਣ ਆਪਾਂ ਜਿੰਨੇ ਮਰਜ਼ੀ ਏਸੀ ਲਵਾ ਲਈਏ, ਏਸੀ ਲਾਉਣ ਦੇ ਨਾਲ ਸਿਰਫ ਕਮਰੇ ਦੇ ਵਿੱਚ ਤਾਂ ਠੰਡ ਹੁੰਦੀ ਆ, ਪਰ ਉਹ ਪਿਛਲੇ ਪਾਸੇ ਜਿੰਨੀ ਗਰਮੀ ਛੱਡਦਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਜੋ ਅੱਜ ਕੱਲ੍ਹ ਦਾ ਮਾਹੌਲ ਆ, ਜਿੰਨਾ ਟੈਂਪਰੇਚਰ ਵੱਧ ਰਿਹਾ, ਉਹਦਾ ਇੱਕੋ ਇੱਕ ਹੱਲ ਆ ਵੀ ਜਿੰਨੇ ਆਪਾਂ ਵੱਧ ਤੋਂ ਵੱਧ ਦਰਖਤ ਲਗਾਵਾਂਗੇ, ਓਨਾ ਹੀ ਆਪਣੀ ਦੇਸ਼ ਵਿੱਚ ਹਰਿਆਲੀ ਹੋਊਗੀ। ਜਿੰਨੀ ਆਪਣੀ ਦੇਸ਼ ਵਿੱਚ ਹਰਿਆਲੀ ਹੋਊਗੀ, ਉਨੀ ਦੇਸ਼ ਵਿੱਚ ਖੁਸ਼ਹਾਲੀ ਹੋਊਗੀ ਤੇ ਜਿੰਨੀ ਖੁਸ਼ਹਾਲੀ ਹੋਊਗੀ, ਉਨੀਆਂ ਬਰਸਾਤਾਂ ਪੈਣਗੀਆਂ ਤੇ ਆਪਣਾ ਹੋਰ ਜਿਹੜੀ ਆ ਉਪਜਾਊ ਫਸਲਾਂ ਵਾ ਉਹ ਵੱਧ ਹੋਣਗੀਆਂ। ਸੋ ਮੈਂ ਲਾਸਟ ਵਿੱਚ ਇੰਨਾ ਕਹੂੰਗਾ ਵੀ ਜੋ ਦੇਸ਼ ਦੇ ਹਾਲਾਤ ਆ, ਆਪਾਂ ਨੂੰ ਰੁੱਖ, ਕੁੱਖ ਤੇ ਪਾਣੀ ਨੂੰ ਬਚਾਉਣ ਦੀ ਲੋੜ ਆ। ਸੋ ਰੁੱਖ, ਕੁੱਖ, ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਇਹ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਹ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ।
ਬਿਲਕੁਲ ਜੀ, ਇੱਕ ਮੈਂ ਗੱਲ ਕਰਨਾ ਚਾਹਾਂਗਾ, ਏਸੀ ਵੀ ਇਦਾਂ ਆ, ਏਸੀ ਦੇ ਬਲਾਸਟ ਹੋ ਰਹੇ ਨੇ, ਬਿਜਲੀ ਦੇ ਜਾਣੀ ਕਿ ਤਾਰਾਂ ਹੀਟ ਹੋ ਕੇ ਸੜ ਰਹੀਆਂ ਨੇ ਔਰ ਆਪਾਂ ਜੇ ਕੋਈ ਵਹੀਕਲ ਲੈ ਕੇ ਜਾਂਦੇ ਹਾਂ, ਛਾਂ ਨਹੀਂ ਆਪਾਂ ਨੂੰ ਲੱਭਦੀ, ਆਪਾਂ ਧੁੱਪੇ ਸੜ ਜਾਂਦੇ ਹਾਂ ਇੱਕ ਕਿਸਮ ਦੇ।
ਜੀ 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 ਜੀ।
ਇਸ ਤੋਂ ਬਚਣ ਦਾ ਕੀ ਉਪਾਅ? ਇਹੀ ਉਪਾਅ ਜੀ
ਇਸ ਦਾ ਬਚਣ ਦਾ ਮੈਂ ਸਾਰਿਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਇਹੋ ਅਪੀਲ ਕਰਦਾ ਕਿ ਜਿੱਦਾਂ ਅਸੀਂ ਆਪਣੀ ਤਹਿਸੀਲ ਦੇ ਵਿੱਚ ਵੀਹ ਤੋਂ ਪੱਚੀ ਦਰਖਤ ਲਗਾਏ ਆ, ਇੱਦਾਂ ਹੀ ਹਰ ਦੇਸ਼ ਦਾ ਜਿਹੜਾ ਨਾਗਰਿਕ ਆ ਉਹ ਇੱਕ ਜਾਂ ਦੋ ਦਰਖਤ ਜ਼ਰੂਰ ਲਗਾਵੇ, ਕਿਉਂਕਿ ਜਿੰਨੇ ਆਪਾਂ ਜ਼ਿਆਦਾ ਦਰਖਤ ਲਗਾਵਾਂਗੇ ਉਨੀ ਆਪਣੇ ਦੇਸ਼ ਦੇ ਵਿੱਚ ਬਾਰਿਸ਼ ਜ਼ਿਆਦਾ ਹੋਊਗੀ। ਜਿੰਨੀ ਬਾਰਿਸ਼ ਜ਼ਿਆਦਾ ਹੋਊਗੀ ਉਨੀ ਦੇਸ਼ ਵਿੱਚ ਗਰਮੀ ਘੱਟ ਹੋਊਗੀ, ਤੇ ਜਿੰਨੀ ਗਰਮੀ ਘੱਟ ਹੋਊਗੀ ਉਨੀ ਆਪਾਂ ਨੂੰ ਪੋਲਿਊਸ਼ਨ ਦੇ ਤੋਂ ਆਪਾਂ ਨੂੰ ਮਤਲਬ ਜਿਹੜਾ ਰਾਹਤ ਮਿਲੂਗੀ। ਸੋ ਦਰਖਤ ਲਗਾਉਣਾ ਅੱਜ ਕੱਲ੍ਹ ਸਭ ਤੋਂ ਜ਼ਰੂਰੀ ਆ, ਇੱਕ ਸਭ ਤੋਂ ਵਧੀਆ ਸੇਵਾ ਤੇ ਸਭ ਤੋਂ ਵਧੀਆ ਪੁੰਨ ਦਾ ਕੰਮ ਆ ਵੀ ਜੇ ਤੁਸੀਂ ਰੁੱਖ ਲਗਾਓਗੇ। ਹੁਣ ਜਿਹੜੇ ਰੁੱਖਾਂ ਦੀ ਆਪਾਂ ਛਾਂ ਦੇਖ ਰਹੇ ਆ, ਇਹ ਰੁੱਖ ਅਸੀਂ ਨਹੀਂ ਲਾਏ, ਸਾਡੇ ਵੱਡੇ ਬਜ਼ੁਰਗਾਂ ਨੇ ਲਾਏ ਆ।
ਸਰ। ਬਿਲਕੁਲ ਬਿਲਕੁਲ
ਜਦੋਂ ਸਾਡੇ ਬਜ਼ੁਰਗਾਂ ਨੇ ਲਾਏ ਸੀ ਉਹਨਾਂ ਨੂੰ ਨਹੀਂ ਸੀ ਪਤਾ ਵੀ ਅਸੀਂ ਉਹਨਾਂ ਦੀ ਛਾਵੇਂ ਬਹਿਣਾ, ਪਰ ਜਿਹੜੇ ਅਸੀਂ ਅੱਜ ਬੂਟੇ ਲਾਵਾਂਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹਦਾ ਸੁੱਖ ਲੈਣਗੀਆਂ। ਇਸ ਕਰਕੇ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਮੇਰੀ ਅਪੀਲ ਆ ਕਿ ਵੱਧ ਤੋਂ ਵੱਧ ਦਰਖਤ ਲਾਓ। ਜਿੰਨੇ ਸਾਡੇ ਮੁਲਾਜ਼ਮ ਵੀਰ ਆ ਉਹ ਵੀ ਸਾਰੇ ਦਰਖਤ ਲਾਉਣ, ਜਿੰਨੇ ਸਾਡੇ ਕਿਸਾਨ ਵੀਰ ਆ ਉਹ ਵੀ ਦਰਖਤ ਲਗਾਉਣ, ਜਿੰਨੇ ਸਾਡੇ ਐਨ ਆਰ ਆਈ ਆ, ਹਰ ਨਾਗਰਿਕ ਦਾ ਫਰਜ਼ ਬਣਦਾ ਵੀ ਇੱਕ ਜਾਂ ਦੋ ਦਰਖਤ ਜ਼ਰੂਰ ਲਗਾਵੇ।
ਬਿਲਕੁਲ ਜੀ।
ਅੱਜ ਜਿਹੜਾ ਦਰਖਤ ਦਾ ਮੁਹਿੰਮ ਚਲਾਇਆ ਗਿਆ ਤਹਿਸੀਲ ਆਫਿਸ ਦੇ ਵਿੱਚ, ਇਹ ਸਭ ਤੋਂ ਵੱਡਾ ਮੁਹਿੰਮ ਹੈ। ਇਹ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਰਕਾਰੀ ਕਰਮਚਾਰੀਆਂ ਨੂੰ ਔਰ ਬਾਹਰਲੇ ਐਨ ਆਰ ਆਈ ਭਰਾਵਾਂ ਨੂੰ ਵੀ ਜ਼ਰੂਰ ਇੱਕ ਇੱਕ ਬੂਟਾ ਲਾਉਣਾ ਚਾਹੀਦਾ। ਮੇਰੀ ਵੀ ਇਹੀ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਇੱਕ ਇੱਕ ਬੂਟਾ ਜ਼ਰੂਰ ਲਾਉਣ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਲਦੇਵ ਬੱਬੂ ਜੀ ਪਲੀਜ਼ ਇੱਧਰ ਆਣਗੇ, ਕਿਉਂਕਿ ਇੱਕ ਬਹੁਤ ਵਧੀਆ ਉਪਰਾਲਾ ਜੀ। ਮੈਂ ਸਾਡੀ ਵੀ ਅਸੀਂ ਬਾਰ-ਬਾਰ ਇੱਕ ਅਪੀਲ ਕਰਦੇ ਹੁੰਦੇ ਆ, ਏਕਤਾ ਲਹਿਰ ਦੇ ਥਰੂ ਅਪੀਲ ਕਰਦੇ ਹੁੰਦੇ ਆ ਕਿ ਤੁਹਾਡੇ ਘਰ ਕੋਈ ਬੱਚੇ ਦਾ ਜਨਮ ਦਿਨ ਆ, ਜਨਮ ਦਿਨ ਦੀ ਯਾਦ ਵਿੱਚ ਇੱਕ ਬੂਟਾ ਲਾ ਦਿਓ। ਜੇ ਤੁਹਾਡੇ ਘਰ ਕੋਈ ਵਿਆਹ ਆ, ਵਿਆਹ ਦੀ ਯਾਦ ਦੇ ਵਿੱਚ ਇੱਕ ਦੋ ਬੂਟੇ ਲਾ ਦਿਓ। ਬਲਦੇਵ ਬੱਬੂ ਜੀ ਨਾਲ ਮੌਜੂਦ ਨੇ ਸਰ।
ਹਾਂਜੀ ਢੀਂਗਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਅੱਜ ਤਹਿਸੀਲਦਾਰ ਸਾਹਿਬ ਵੱਲੋਂ ਕੀਤੇ ਜਾ ਰਹੇ ਉਪਰਾਲੇ ਨੂੰ ਕਵਰਿੰਗ ਕਰਨ ਵਾਸਤੇ ਇੱਥੇ ਪਹੁੰਚੇ ਆ। ਜਿਹੜਾ ਇਹ ਤੁਹਾਡਾ ਮੈਸੇਜ ਆ ਕਿ ਸਿਆਣੇ ਸਾਡੇ ਕਹਿ ਗਏ ਆ ਕਿ ਇੱਕ ਰੁੱਖ ਤੇ ਸੌ ਸੁੱਖ, ਅਸੀਂ ਅੱਜ ਇਹਦਾ ਜਿਹੜਾ ਨੀਂਹ ਰੱਖ ਦਿੱਤੀ ਆ ਤਹਿਸੀਲਦਾਰ ਸਾਹਿਬ ਨੇ। ਇਹ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨ ਆ, ਜਿਹੜੀ ਤਹਿਸੀਲ ਦੇ ਵਿੱਚ ਕੋਈ ਕੰਮ ਕਰਾਉਣ ਵੀ ਆਇਆ ਕਰੂਗਾ, ਉਹ ਇਸ ਚੀਜ਼ ਦਾ ਜ਼ਰੂਰ ਲਾਹਾ ਲੈਣਗੀਆਂ। ਪਰਮਾਤਮਾ ਕਰੇ ਇਹ ਜਲਦੀ ਜਲਦੀ ਜਿਹੜੇ ਆ ਰੁੱਖ ਉਹ ਵੱਡੇ ਹੋਣ। ਤਹਿਸੀਲਦਾਰ ਸਾਹਿਬ ਜਿਹੜੀ ਇਹਨਾਂ ਦੀ ਸੋਚ ਆ, ਇਹਨਾਂ ਨੇ ਬਹੁਤ ਵੱਡਾ ਕਦਮ ਚੁੱਕਿਆ। ਹੋਰ ਵੀ ਤਹਿਸੀਲ ਦੇ ਵਿੱਚ ਆਸੇ-ਪਾਸੇ ਅਸੀਂ ਸਾਰੇ ਰੁੱਖ ਲਾ ਰਹੇ ਹਾਂ। ਬਹੁਤ ਵਧੀਆ ਉਪਰਾਲਾ। ਮੈਂ ਤਹਿਸੀਲਦਾਰ ਸਾਹਿਬ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਸੀਕਾ ਨਿਊਜ਼ ਯੂਨੀਅਨ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਇੱਕੋ ਹੀ ਸਵਾਲ ਅਖੀਰ ਦੇ ਵਿੱਚ ਮੇਰਾ, ਰੁੱਖ ਲਗਾਓ ਤੇ ਪਾਣੀ ਬਚਾਓ, ਇਹੀ ਮੈਸੇਜ ਹੈ ਜੀ।
ਜੀ ਬਿਲਕੁਲ ਜੀ, ਅਸੀਂ ਵੀ ਸਾਰੇ ਇਹੋ ਅਪੀਲ ਕਰਾਂਗੇ ਵੀ ਰੁੱਖ ਲਗਾਓ ਤੇ ਪਾਣੀ ਬਚਾਓ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ tehsilcomplexnakodar ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਸ਼ਾਨਦਾਰ ਰੁੱਖ ਲਗਾਏ ਜਾ ਰਹੇ ਨੇ। ਇੱਕ ਬਹੁਤ ਵਧੀਆ ਉਪਰਾਲਾ। ਰੁੱਖ ਘਟਦੇ ਰਾ ਜਾ ਰਹੇ ਨੇ, ਜੇ ਰੁੱਖ ਹੋਣਗੇ ਤੇ ਬਾਰਿਸ਼ ਹੋਵੇਗੀ, ਬਾਰਿਸ਼ ਹੋਵੇਗੀ ਤੇ ਤਾਪਮਾਨ ਡਿੱਗੇਗਾ। ਛਿਆਲੀ, ਸੰਤਾਲੀ, ਅਠਤਾਲੀ ਡਿਗਰੀ ਤੱਕ ਤਾਪਮਾਨ ਜਾ ਰਿਹਾ। ਇਹਨਾਂ ਰੁੱਖਾਂ ਤੋਂ ਹੀ ਜਿਹੜੇ ਵੱਡੇ ਹੋਣਗੇ ਜਦੋਂ ਇਹ ਰੁੱਖ, ਇਹ ਤਹਿਸੀਲਦਾਰ ਸਾਹਿਬ ਨੂੰ ਯਾਦ ਰੱਖਣਗੇ, ਇੱਥੇ ਦੇ ਸਟਾਫ ਨੂੰ ਯਾਦ ਰੱਖਣਗੇ ਔਰ ਇਹਨਾਂ ਦੀ ਛਾਵੇਂ ਬੈਠਣਗੇ। ਤੁਸੀਂ ਵੀ ਆਪਣੇ ਘਰ ਇੱਕ ਰੁੱਖ ਜ਼ਰੂਰ ਲਾਓ, ਸਾਡੀ ਵੀ ਇਹ ਬੇਨਤੀ ਹੈ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ।